ਬਾਬਾ ਜੀ ਵੱਲੋਂ ਆਹ ਸ਼ੈੱਡ ਬਣਾ ਕੇ 6 ਲੱਖ ਰੁਪਈਆ ਹੁਣ ਲਾ ਕੇ ਯਮਲੇ ਜੱਟ ਦਾ ਮੇਲਾ ਮਨਾਉਣ ਦਾ ਯਤਨ ਕੀਤਾ। ਇਹ ਜੋ ਰਸਮ ਸਾਡੇ ਮਾਨਯੋਗ ਅਫੀਸਰ ਸਾਹਿਬਾਨ ਕਰਨ ਆਏ ਹੈ, ਅਸੀਂ ਲਾਲ ਚੰਦ ਯਮਲਾ ਜੱਟ ਸੱਭਿਆਚਾਰ ਕਮੇਟੀ ਵੱਲੋਂ ਤੇ ਪਿੰਡ ਲੁਹਾਰੇ ਦੀ ਸੰਗਤ ਵੱਲੋਂ, ਇੱਥੇ ਆਏ ਦਰਸ਼ਕ ਵੀਰਾਂ ਵੱਲੋਂ ਅਸੀਂ ਕੋਟਨ ਵਾਰ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਧੰਨਵਾਦ ਜੀ, ਮਿਹਰਬਾਨੀ। ਸੋ ਨਿਹਾਲ, ਸ੍ਰੀ ਅਕਾਲ। ਹਾਂ, ਤਾੜੀਆਂ ਮਾਰ ਦਿਓ ਵੀ ਯਮਲੇ ਜੱਟ ਦਾ ਇਹ ਬੁੱਤ ਦੂਜੀ ਵਾਰ ਬਣਾਇਆ ਗਿਆ ਹੈ। ਧੰਨਵਾਦ ਕਰਦੇ ਹਾਂ, ਮੈਂ ਕੋਟਨ ਵਾਰ ਧੰਨਵਾਦ ਕਰਦਾ ਸਾਡੇ ਡੀਐਸਪੀ ਸਾਹਿਬ, ਆਪਣੇ ਡੀਐਸਪੀ ਸਾਹਿਬ ਹਰਮਨ ਪਿਆਰੇ ਤੇ ਮਾਨਯੋਗ ਸਰਦਾਰ ਜਸਵੰਤ ਸਿੰਘ ਜੀ ਹੋਣੀ, ਉਹ ਇੱਥੇ ਸਰਦਾਰ ਪਰਮਜੀਤ ਸਿੰਘ ਜੀ, ਉਹ ਇੱਥੇ ਪਹੁੰਚੇ ਨੇ। ਉਹਨਾਂ ਨੂੰ ਅਸੀਂ ਇੱਥੇ ਆਉਣ ਤੇ ਜੀ ਆਇਆਂ ਨੂੰ ਕਹਿੰਦੇ ਹਾਂ। ਲਾਲ ਚੰਦ ਯਮਲਾ ਜੱਟ ਸੱਭਿਆਚਾਰ ਕਮੇਟੀ ਵੱਲੋਂ ਤੇ ਪਿੰਡ ਲੁਹਾਰੇ ਦੀ ਸੰਗਤ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ, NRI ਵੀਰਾਂ ਵੱਲੋਂ, ਆਹ ਜਿਹੜੇ ਟਰੈਕਟਰ ਲੈ ਕੇ ਆਏ ਨੇ, ਗੱਡਾ ਲੈ ਕੇ ਆਏ ਆ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਗਾਇਕ ਵੀਰਾਂ ਨੂੰ ਸਾਡੇ ਸੈਕਟਰੀ ਸਾਹਿਬਾਨ ਉਹ ਅਗਲਾ ਪ੍ਰੋਗਰਾਮ ਦੇਣਗੇ। ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਅਗਲੇ ਗਾਇਕ ਦਾ ਨਾਮ ਪੇਸ਼ ਕਰਨਗੇ। ਉਹ ਸਾਰੀ ਸੰਗਤ ਨੂੰ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਹਾਂਜੀ, ਸਾਡੇ ਪਾਸ ਸਾਹਿਬ ਬਾਬਾ ਜੀ ਨੂੰ ਸਨਮਾਨ ਕਰ ਰਹੇ ਆ ਜੀ, ਇੱਕ ਵਾਰੀ ਤਾੜੀਆਂ ਲਾ ਦਿਓ। ਬੋਲੇ ਸੋ ਨਿਹਾਲ। ਬਹੁਤ ਵੱਡੀ ਗੱਲ ਆ ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮਲਕ ਸਾਹਿਬ ਦੇ।
ਅਸੀਂ ਸਰਦਾਰ ਬਲਵਿੰਦਰ ਸਿੰਘ ਜੀ ਬਾਵਾ ਜੀ ਨੂੰ ਸਮੂਹ ਯਮਲਾ ਜੱਟ ਪਰਿਵਾਰ, ਉਹਨਾਂ ਦੇ ਸ਼ਾਗਿਰਦ ਅੱਜ ਸਨਮਾਨਿਤ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਜੋ ਅਸੀਂ ਨਹੀਂ ਕਰ ਸਕੇ, ਸਾਡਾ ਪਰਿਵਾਰ ਨਹੀਂ ਕਰ ਸਕਿਆ, ਉਹ ਸਰਦਾਰ ਬਲਵਿੰਦਰ ਸਿੰਘ ਬਾਵਾ ਜੀ ਨੇ ਕਰ ਵਿਖਾਇਆ। ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਬਾਬਾ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਉਹਨਾਂ ਦੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖਣਾ। ਇਹ ਮੇਲੇ ਇਸੇ ਤਰ੍ਹਾਂ ਹੀ ਲੱਗਦੇ ਰਹਿਣ ਤੇ ਬਾਬਾ ਜੀ ਜਿਹੜੇ ਆ ਉਸਤਾਦ ਯਮਲਾ ਜੱਟ ਜੀ ਦੀ ਉਹ ਸੇਵਾ ਕਰਦੇ ਰਹਿਣ। ਗਾਥਾ ਬੜੀ ਲੰਬੀ ਉਹਨਾਂ ਦੀ ਕਹਿਣ ਵਾਲੀ, ਸਮਾਂ ਬੜਾ ਲੰਬਾ ਲੱਗਣਾ ਹੈ। ਕਲਾਕਾਰ ਬਿਲਕੁਲ ਰੈਡੀ ਨੇ। ਆਪਣੀ ਮਿਸਾਲ ਬਲਵਿੰਦਰ ਬਾਵਾ ਆਪ ਹੈ। ਮੈਨੂੰ ਦੋ ਮੇਲਿਆਂ ਤੇ ਆਉਣ ਦਾ ਮੌਕਾ ਮਿਲਿਆ, ਇੰਨੀ ਨੇੜਤਾ ਹੋਈ। ਮੇਰੇ ਤੋਂ ਪਹਿਲਾਂ ਮੇਰੇ ਭਾਈ ਜੀ ਦਵਿੰਦਰ ਧਾਰੀਆ ਜੀ ਇੱਥੇ ਹਾਜ਼ਰੀ ਪਾ ਕੇ ਜਾਂਦੇ ਰਹੇ।
ਜਦੋਂ ਤੋਂ ਮੈਂ ਇਹਨਾਂ ਦੇ ਕੰਟੈਕਟ ਵਿੱਚ ਆਇਆ ਤੇ ਜਦੋਂ ਵੀ ਮੇਲਾ ਸ਼ੁਰੂ ਹੁੰਦਾ ਤਾਂ ਸਭ ਤੋਂ ਪਹਿਲਾਂ ਮੇਰੇ ਨਾਲ ਕੰਟੈਕਟ ਕਰਦੇ ਆ ਵੀ ਤੇਰੇ ਉਸਤਾਦ ਦਾ ਮੇਲਾ ਕਰਨਾ ਪਾਰਸ, ਕਿੱਦਾਂ? ਅਸੀਂ ਕਹਿੰਦੇ ਜੀ ਅਸੀਂ ਸਾਰੀ ਟੀਮ ਹਾਜ਼ਰ ਹਾਂ। ਅੱਜ ਅਸੀਂ ਸਾਰੀ ਟੀਮ ਹਾਜ਼ਰ ਹਾਂ। ਬਾਬਾ ਜੀ, ਜਿੱਥੇ ਸਾਨੂੰ ਤੁਸੀਂ ਯਾਦ ਕਰੋ, ਰਾਤ ਦਿਨ ਤਨ ਨਾਲ, ਮਨ ਨਾਲ, ਧਨ ਨਾਲ, ਜਿਵੇਂ ਜਿੰਨੇ ਅਸੀਂ ਜੋਗੇ ਹੈਗੇ ਆ, ਅਸੀਂ ਤੁਹਾਡੇ ਨਾਲ ਆ ਜੀ। ਪ੍ਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ, ਇਹ ਮੇਲੇ ਇਦਾਂ ਹੀ ਤੁਸੀਂ ਲਾਉਂਦੇ ਰਹੋ। ਅਸੀਂ ਤੁਹਾਡਾ ਸਹਿਯੋਗ ਜਿਹੜਾ ਹੈ, ਸਮੂਹ ਜਿਹੜਾ ਹੈ, ਪਰਿਵਾਰ ਕਰਦੇ ਰਹੀਏ ਜੀ। ਧੰਨਵਾਦ ਜੀ।